ਜ਼ਿਲ੍ਹਾ tarntaran ਦੇ ਸਰਹੱਦੀ ਪਿੰਡ ਡੱਲ,ਮਾੜੀ ਮੇਘਾ,ਮਾੜੀ ਕੰਬੋਕੇ, ਡਲੀਰੀ, ਸੁਰਸਿੰਘ, ਭਿੱਖੀਵਿੰਡ ਅਤੇ ਪਹੂਵਿੰਡ ਸਾਹਿਬ ਵਿਖੇ ਬਾਰਿਸ਼ ਨੇ ਮਚਾਈ ਭਾਰੀ ਤਬਾਹੀ। ਇਸ ਮੌਕੇ ਦੀਆਂ ਦੇਖੋ ਤਸਵੀਰਾਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕ ਉੱਪਰ ਖੜਾ ਪਾਣੀ ਅਤੇ ਰਾਹਗੀਰਾਂ ਨੂੰ ਆ ਰਹੀਆਂ ਹਨ ਭਾਰੀ ਮੁਸ਼ਕਲਾਂ। ਖਬਰ ਤਾਂ ਇੱਥੋਂ ਤੱਕ ਵੀ ਆਈ ਹੈ, ਕਈ ਪਿੰਡਾਂ ਦੇ ਵਿੱਚ ਕਮਰੇ ਵੀ ਡਿੱਗਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਇਸ ਭਾਰੀ ਬਾਰਿਸ਼ ਦੇ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਡਰੇਨ ਦਾ ਪਾਣੀ ਆ ਗਿਆ।